ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਵੀਰਾਂ ਦੀ ਘਰੇਲੂ ਮੱਝ ਦਿਖਾਉਣੀ ਹੈ, ਸੇਲ ਆ ਤੇ ਕਾਫੀ ਨਗ ਵੀਰਾਂ ਦੇ ਹੋਰ ਘਰ ਰੱਖੇ ਹੋਏ ਆ। ਸੋ ਦੇਖੋ ਡੇਅਰੀ ਦੁੱਧ ਪਾਉਂਦੇ ਤੇ ਜ਼ਿਆਦਾ ਮੰਨ ਕੇ ਚਲੋ ਜਦੋਂ ਮਾਤਰਾ ਦੇ ਵਿੱਚ ਨਗ ਜੁੜ ਜਾਣ ਤੇ ਇੱਕ ਅੱਧਾ ਵਿੱਚੋਂ ਸੇਲ ਵੀ ਕਰ ਦਿੰਦੇ ਆ। ਸੋ ਜੋ ਸਾਹਮਣੇ ਆਪਾਂ ਸਕਰੀਨ ਤੇ ਝੋਟੀ ਦੇਖ ਰਹੇ ਹਾਂ, ਸੇਲ ਆ, ਡਿਟੇਲ ਵੀਰ ਤੋਂ ਇਹਦੇ ਬਾਰੇ ਪੁੱਛਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਜਗਜੀਤ ਸਿੰਘ ਹੈ, ਪਿੰਡ ਹੇੜੀ ਕੇ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਸੰਗਰੂਰ ਪੈ ਗਿਆ, ਤਹਿਸੀਲ ਧੂਰੀ, ਹੇੜੀ ਕੇ, ਆਪਣਾ ਸ਼ੇਰਪੁਰ ਇਹਦੇ ਨਜ਼ਦੀਕ ਆ ਗਿਆ ਨਾ?
ਹਾਂ, ਸ਼ੇਰਪੁਰ ਦੇ ਨਾਲ ਹੀ ਇੰਨਾ ਬਾਜਵਾ ਪਿੰਡ ਦੇ ਨਾਲ ਪਿੰਡ ਹੈ ਜੀ।
ਠੀਕ ਹੈ, ਹੇੜੀ ਕੇ। ਠੀਕ ਹੈ, ਮੋਬਾਈਲ ਨੰਬਰ ਆਪਣਾ ਜੀ?
ਮੋਬਾਈਲ ਨੰਬਰ 95014 88438।
95014
88438।
88438।
ਹਾਂਜੀ।
ਤੇ ਜਿਹੜੀ ਆਪਾਂ ਇਹ ਝੋਟੀ ਦੇਖੀ ਜਾਂਦੇ ਆ, ਇਹ ਹੁਣ ਕਿਹੜਾ ਸੂਆ ਸੂਰੀ ਹੈ ਜੀ?
ਹੁਣ ਇਹ ਤੀਜੇ ਸੂਏ ਸੂਈ ਹੈ ਜੀ।
ਤੀਜਾ ਸੂਆ। ਕਿੰਨੇ ਟਾਈਮ ਦਾ ਆਪਣੇ ਕੋਲੇ ਹੈ?
ਇਹ ਆਪਾਂ ਪਹਿਲੇ ਸੂਏ ਲਿਆਂਦੀ ਸੀ।
ਠੀਕ ਹੈ, ਪਹਿਲੇ ਸੂਏ ਆਪਾਂ ਖਰੀਦ ਕੇ ਲਿਆਏ ਸੀ ਇਹਨੂੰ।
ਹਾਂਜੀ।
ਠੀਕ ਹੈ, ਕਿੰਨਾ ਕੁ ਦੁੱਧ ਫਿਰ?
ਇਹ ਹਰਿਆਣੇ ਚੋਂ ਆਈ ਹੋਈ ਹੈ।
ਅੱਛਾ, ਹਰਿਆਣੇ ਚੋਂ ਪਹਿਲੇ ਸੂਏ ਲਿਆਏ ਸੀ ਆਪਾਂ।
ਹਾਂਜੀ।
ਕਿੰਨਾ ਕੁ ਦੁੱਧ ਪਾਇਆ ਇਹਨੇ ਪਹਿਲੇ ਸੂਏ?
ਪਹਿਲੇ ਸੂਏ ਨੇ 14 ਲੀਟਰ ਪਾਇਆ ਜੀ।
ਠੀਕ ਹੈ।
ਦੂਜੇ ਸੂਏ ਹੁਣ 16 ਲੀਟਰ ਦਿੰਦੀ ਰਹੀ ਹੈ।
ਠੀਕ ਹੈ, ਦੂਜੇ ਸੂਏ 16 ਕਿਲੋ ਦੁੱਧ ਤੇ ਚਲੀ ਗਈ।
ਹਾਂਜੀ।
ਠੀਕ ਹੈ, ਹੁਣ ਤੀਸਰਾ ਸੂਆ ਸੂ ਰਹੀ ਆ।
ਹੁਣ ਤੀਸਰਾ ਸੂਆ ਜੀ।
ਤੇ ਸੀਮਨ ਵਗੈਰਾ ਕਿਹੜਾ ਲੱਗਿਆ ਐਤਕੀ ਇਹਦੇ?
ਸੀਮਨ ਇਹਦੇ ਸੈਕ ਦਾ ਲੱਗਿਆ ਹੋਇਆ ਜੀ, 40162 ਨੰਬਰ।
40162 ਨੰਬਰ ਸੈਕ ਦਾ ਸੀਮਨ ਲੱਗਿਆ ਹੋਇਆ।
ਹਾਂਜੀ।
ਠੀਕ ਹੈ, ਤੇ ਕਿੰਨਾ ਕੁ ਲੰਬਾ ਟਾਈਮ ਦੁੱਧ ਪਾ ਦਿੰਦੀ ਹੈ?
ਦੁੱਧ ਇਹ ਗੱਭਣ ਹੋਣ ਤੋਂ ਬਾਅਦ 7 ਮਹੀਨਿਆਂ ਤੱਕ ਚੱਲੀ।
ਠੀਕ ਹੈ, ਕਹਿੰਦੇ ਬਸ 3 ਕੁ ਮਹੀਨੇ ਮੰਨ ਕੇ ਚਲੋ ਵੀ ਦੁੱਧ ਰੋਕਦੀ ਆ।
ਹਾਂਜੀ। ਹਾਂਜੀ।
ਤੇ ਬਣਦੀ ਬੁਣਦੀ ਬਹੁਤ ਆ ਫਿਰ ਨੇੜੇ।
ਹਾਂ ਜੀ ਹਾਂ।
ਅੱਜ ਨੈਟ ਕਿੰਨੇ ਦਿਨ ਰਹਿ ਗਏ ਸੂਣ ਦੇ?
ਅੱਜ ਇਹਦੇ 15 ਦਿਨ ਪੂਰੇ ਨੇ ਜੀ।
ਠੀਕ ਹੈ, ਲਗਭਗ 5 ਦਿਨ ਬਾਕੀ ਪਏ ਆ, 2-3 ਦਿਨ ਉੱਪਰ ਥੱਲੇ ਵੀ ਕੱਢ ਸਕਦੀ ਆ।
ਹਾਂਜੀ। ਹਾਂ ਜੀ।
ਤੇ ਚੋਣ ਚਵਾ ਦੀ ਕਿਵੇਂ ਰਹਿੰਦੀ ਆ ਜੀ?
ਚੋਣ ਜਮਾ ਪੂਰੀ ਵਧੀਆ, ਇੱਕ ਨੰਬਰ ਹੈ ਜੀ।
ਠੀਕ ਹੈ, ਜਿਵੇਂ ਹੁਣ ਵੱਡੀ ਮੈਂਹ ਆ ਗਈ, ਵਧੀਆ ਮੰਨ ਕੇ ਚਲੋ ਦੁੱਧ ਵਾਲੀ ਆ।
ਪੂਰੀ ਵਧੀਆ ਮੋਟੀ ਧਾਰ ਹੈ।
ਠੀਕ ਹੈ, ਦੋ ਜਣੇ ਬਿਠਾ ਲੈਂਦੀ ਆ ਵਧੀਆ।
ਹਾਂ ਜੀ ਹਾਂ।
ਮਤਲਬ ਕੋਈ ਦਿੱਕਤ ਨੀ, ਜਿਵੇਂ ਮਰਜ਼ੀ ਚੋਈ ਚੱਲੋ।
ਕੋਈ ਦਿੱਕਤ ਨਹੀਂ, ਕੋਈ ਡਰਦੀ ਨਹੀਂ ਕਿਸੇ ਤੋਂ।
ਠੀਕ ਹੈ, ਮੁੱਲ ਵਾੜੀ ਇਹਦਾ ਕੀ ਰੱਖਿਆ ਆਪਾਂ?
ਮੁੱਲ ਵਾੜੀ ਉਹ ਲੈਣ ਦੇਣ 3 ਲੱਖ ਰੁਪਏ ਜੀ।
ਠੀਕ ਹੈ, 3 ਲੱਖ ਚ ਮਾਣ ਤਾਨ ਹੋ ਜੂ ਮਾੜਾ ਮੋਟਾ।
ਹਾਂ ਜੀ, ਮਾਣ ਤਾਨ ਕਰ
ਤੋਰ ਦੇ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਝੋਟੀ ਦਾ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ। ਬਾਕੀ ਪੈਠ ਪੁੜੇ ਦੀ ਬਣਤਰ ਦੇਖੀਏ, ਸੋਹਣੀ ਸੁਨੱਖੀ ਤੇ ਫੁੱਲ ਵਜਨ ਵਜੂਦ ਵਾਲੀ ਆ, ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ। ਸਿੰਗ ਮੂੰਹ ਮੱਥਾ ਦੇਖੋ, ਸੋਹਣਾ ਸਾਫ ਸੁਥਰਾ ਕੁੰਡਾ ਸਿੰਗ ਆ ਤੇ 16 ਕਿਲੋ ਦੁੱਧ ਬਾਈ ਦੱਸਦੇ ਆ ਕਿ ਦੂਜੇ ਸੂਏ ਆਪਾਂ ਇਸ ਦਾ ਚੋਇਆ ਹੋਇਆ। ਸੋ ਥਣ ਲੇਵਾ ਦੇਖੋ ਜਮਾ ਕਿਆ ਬਾਤ ਆ, ਮੁੱਠੀ ਵਾਲਾ ਥਣ ਆ। ਬਾਕੀ ਥਣ ਦੇਖ ਕੇ ਅੰਦਾਜ਼ਾ ਹੁੰਦਾ ਕਿ ਹਕੀਕਤ ਮੈਂਹ ਦੁੱਧ ਵਾਲੀ ਆ। ਸੋ ਥਣ ਦੇਖੋ ਚਾਰੇ ਨਿਕਲਵੇਂ ਸਾਫ ਸੁਥਰੇ, ਥਣ ਦੇਖ ਕੇ ਨੂੰ ਪਤਾ ਲੱਗਦਾ, ਚਾਹੇ ਦੋ ਜਾਣੇ ਤਿੰਨ ਜਾਣੇ ਉੱਠ ਉੱਠ ਬੈਠੀ ਚਲੋ, ਕੋਈ ਦਿੱਕਤ ਨਹੀਂ। ਬਾਕੀ ਉੱਪਰ ਤੋਂ ਦੇਖੋ ਚੌੜੀ ਚੂੜੀ ਪੂਰੀ ਫੁੱਲ ਆ। ਤੇ ਨੰਬਰ ਐਡਰੈਸ ਇੱਕ ਵਾਰੀ ਫੇਰ ਬੋਲ ਦਿਓ ਬਾਈ ਜੀ ਆਪਣਾ।
ਨੰਬਰ ਪਿੰਡ ਹੇੜੀ ਕੇ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ।
ਠੀਕ ਹੈ, ਆਪਣਾ ਸ਼ੇਰਪੁਰ ਇੰਨਾ ਬਾਜਵਾ
ਸ਼ੇਰਪੁਰ ਦੇ ਲਾਗੇ ਇੰਨਾ ਬਾਜਵਾ ਦੇ ਨਾਲ ਪਿੰਡ ਹੈ ਜੀ ਹੇੜੀ ਕੇ।
ਠੀਕ ਹੈ, ਮੋਬਾਈਲ ਨੰਬਰ ਆਪਣਾ ਜੀ?
ਮੋਬਾਈਲ ਨੰਬਰ 95014 88438।
ਠੀਕ ਹੈ, ਸੋ ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, 3 ਲੱਖ ਰੁਪਇਆ ਕੀਮਤ ਆ, ਇਹਦੇ ਵਿੱਚੋਂ ਗੁੰਜਾਇਸ਼ ਹੋਊਗੀ ਮੌਕੇ ਤੇ?
ਹਾਂ ਜੀ, ਉਹ ਕਰ ਦਿਆਂਗੇ।
ਠੀਕ ਹੈ, 3 ਲੱਖ ਰੁਪਇਆ ਮਾਲਕ ਵੀਰਾਂ ਨੇ ਮੁੱਲ ਕੀਤਾ, ਬਾਕੀ ਮੌਕੇ ਤੇ ਛੋੜ ਵਗੈਰਾ ਹੋ ਜਾਊਗੀ। ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਕੋਲੇ ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇ ਲਈ ਤਹਿ ਦਿਲ ਤੋਂ।